ਹੋਰ ਲਾਓ ਜ਼ੋਰ, ਲਾਓ ਜੀ ਲਾਓ।
ਚਾਹੇ ਟਰੈਕਟਰ ਨਾਲ ਟੋਚਨ ਪਾ ਲਓ ਤਾਂ ਵੀ ਨਹੀਂ ਪਾੜਦੀ, ਧੁੱਪ ਵਾਲੀ ਤਾਂ ਗੱਲ ਹੀ ਬਹੁਤ ਦੂਰ ਦੀ ਹੈ। ਤੇ ਇਹ ਬਾਈ ਦੋ ਸੌ ਕਿਲੋਮੀਟਰ ਤੋਂ ਆਏ, ਅਨੰਦਪੁਰ ਸਾਹਿਬ ਤੋਂ ਆਏ ਹੋ ਬਾਈ? ਅਨੰਦਪੁਰ ਸਾਹਿਬ ਤੋਂ ਆਏ ਆ, ਕਿਉਂਕਿ ਪੰਜਾਬ ਦੀ ਸਭ ਤੋਂ ਵੱਡੀ ਫੈਕਟਰੀ ਜਿਹੜੀ I S I ਮਾਰਕਾ ਸਰਟੀਫਾਈਡ ਆ, ਹੋਰ ਕਿਤੇ ਪੰਜਾਬ ਦੇ ਵਿੱਚ ਕਿਤੇ ਫੈਕਟਰੀ ਨਹੀਂ ਹੈਗੀ। ਇੱਥੋਂ ਤੁਸੀਂ ਚਾਹੇ ਦੋ ਕਿੱਲਿਆਂ ਦੀ ਤਰਪਾਲ ਬਣਵਾ ਲਓ ਇੱਕੋ ਪੀਸ ਦੇ ਵਿੱਚ। ਜਿਵੇਂ ਸਟੇਡੀਅਮਾਂ ਹੁੰਦੀਆਂ ਨੇ, ਵੱਡੀਆਂ ਨਹਿਰਾਂ ਹੁੰਦੀਆਂ ਨੇ, ਉੱਥੇ ਵੀ ਇੱਥੋਂ ਹੀ ਤਰਪਾਲ ਜਾਂਦੀ ਹੈ। ਜਿਵੇਂ ਟਰੱਕਾਂ ਵਾਲੇ ਵੀਰਾਂ ਨੇ ਤਰਪਾਲਾਂ ਲੈਣੀਆਂ ਹੋਣ, ਕਿਸੇ ਕਿਸਾਨ ਵੀਰ ਨੇ, ਕਿਸੇ ਵੱਡੀ ਫੈਕਟਰੀ ਵਾਲੇ ਵੀਰ ਨੇ ਲੈਣੀ ਹੋਵੇ ਤਰਪਾਲ, ਇੱਥੋਂ ਉਹ ਤਰਪਾਲ ਮਿਲੂਗੀ ਜਿਹੜੀ ਇੱਕੋ ਪੀਸ ਦੇ ਵਿੱਚ ਜਿੰਨਾ ਮਰਜ਼ੀ। ਜੇ ਆਪਾਂ ਕਹਦੇ ਵੀ ਹਜ਼ਾਰ ਬਾਈ ਹਜ਼ਾਰ ਸਕੁਅਰ ਫੁੱਟ ਦੀ ਬਣਵਾਉਣੀ ਹੈ, ਬਣ ਜੂ?
ਬਿਲਕੁਲ ਜੀ, ਹਜ਼ਾਰ ਬਾਈ ਹਜ਼ਾਰ ਸਕੁਅਰ ਫੁੱਟ ਦੀ ਵੀ ਬਣ ਜਾਊਗੀ, ਦਸ ਬਾਈ ਦਸ ਸਕੁਅਰ ਫੁੱਟ ਦੇ ਵਿੱਚ ਜਿੰਨਾ ਮਰਜ਼ੀ ਸਾਈਜ਼ ਹੋ ਗਿਆ, ਅਸੀਂ ਹਰ ਤਰਪਾਲ ਬਣਾਉਂਦੇ ਆ ਜੀ।
ਹੂੰ। ਇਹ ਇੱਕ ਬਈ ਇੱਕ ਜਿਵੇਂ ਇਹਦੀ ਚਮਕ ਦੱਸ ਰਹੀ ਹੈ ਵੀ ਇਹ ਸਕ੍ਰੈਪ ਨਾਲ ਤਾਂ ਨਹੀਂ ਬਣੀ।
ਜਿਹੜਾ ਜੀ, ਇਹਦੀ ਚਮਕ ਦੱਸ ਰਹੀ ਹੈ ਜੀ, ਇਹ ਬਿਲਕੁਲ ਵਰਜਨ ਕੁਆਲਿਟੀ ਦੇ ਦਾਣੇ ਨਾਲ ਬਣੀ ਹੈ ਜੀ।
ਹਾਂਜੀ।
ਅਸੀਂ ਅਸੀਂ ਇਹ ਦਾਣਾ ਯੂ ਐਸ ਏ, ਦੁਬਈ ਤੋਂ ਇੰਪੋਰਟ ਕਰਵਾ ਕੇ ਅਸੀਂ ਖੁਦ ਇਹਦਾ ਮੈਨੂਫੈਕਚਰ ਕਰਦੇ ਹੈਗੇ ਆ ਜੀ।
ਹੂੰ। ਹਾਂਜੀ, ਛੱਡ ਦੇ। ਹਾਂਜੀ।
ਤੁਸੀਂ ਮਜ਼ਬੂਤੀ ਦੇਖ ਹੀ ਲਿੱਤੀ ਆ, ਕੁਆਲਿਟੀ ਦੇਖ ਹੀ ਲਿੱਤੀ ਹੈਗੀ ਹੈ, ਕਿਵੇਂ ਜਿੰਨੀ ਮਰਜ਼ੀ ਖਿੱਚ ਲਓ, ਇਹ ਤਰਪਾਲ ਕਿਤੇ ਜਾਂਦੀ ਨਹੀਂ ਜੀ।
ਹੂੰ। ਹੂੰ। ਹਾਂਜੀ, ਇਹ ਮੰਨ ਕੇ ਕਿਸੇ ਵੀਰ ਨੇ ਆਰਡਰ ਵੱਡਾ ਦੇਣਾ ਹੋਵੇ, ਕਿੰਨੇ ਕੁ ਟਾਈਮ ਦੇ ਵਿੱਚ ਬਣ ਜੂਗਾ ਜੀ?
ਵੱਡਾ ਆਰਡਰ ਦੇਣਾ ਜੀ, ਸਾਈਜ਼ ਦੇ ਮੁਤਾਬਿਕ ਹੈ ਜੀ, ਜਿੱਦਾਂ ਕੁਆਂਟੀਟੀ ਦੇ ਮੁਤਾਬਿਕ ਹੈ, ਜਿੰਨੀ ਜ਼ਿਆਦਾ ਕੁਆਂਟੀਟੀ ਕੋਈ ਥੋੜਾ ਟਾਈਮ ਤਾਂ ਲੱਗਦਾ, ਪਰ ਅਸੀਂ ਆਰਡਰ ਦੋ ਤਿੰਨ ਦਿਨਾਂ 'ਚ ਪਕਾ ਦੇ ਦਿੰਦੇ ਹੈਗੇ ਆ ਜੀ।
ਹੂੰ। ਹਾਂਜੀ, ਹੁਣ ਜਿਵੇਂ ਇੱਕ ਵੀਰ ਬਾਈ ਸਟੇਡੀਅਮ ਵਾਸਤੇ ਲੈ ਕੇ ਗਿਆ ਇੱਥੋਂ ਹਨਾ, ਸਟੇਡੀਅਮ ਵਾਸਤੇ ਆਪਾਂ ਲੈ ਲਈ ਸਮਝ ਲਓ, ਉਹਦੀ ਗਾਰੰਟੀ ਹੋਊ?
ਜੀ ਬਿਲਕੁਲ ਹੋਊਗੀ ਜੀ ਗਾਰੰਟੀ ਉਹਦੀ, ਇੱਕ ਸਾਲ ਦੀ ਗਾਰੰਟੀ ਹੋਊਗੀ ਜੀ ਉਹਦੀ।
ਕਿੰਨੇ ਟਾਈਮ ਦੀ ਹੋਊਗੀ? ਇੱਕ ਸਾਲ ਦੀ ਗਾਰੰਟੀ ਹੋਊਗੀ। ਇੱਕ ਹੋਰ ਗੱਲ ਦਾ ਮੇਨ ਗੱਲ ਦੱਸਦੇ ਹਾਂ ਆਪਾਂ, ਗਾਰੰਟੀ ਤਾਂ ਹੈਗੀ ਹੈ ਸਾਲ ਦੀ, ਦੋ ਸਾਲ ਬਾਅਦ ਜਿਵੇਂ ਤਿੰਨ ਸਾਲ ਬਾਅਦ ਪਾਟ ਜਾਂਦੀ ਹੈ, ਉਹਦੀ ਤੁਸੀਂ ਕਹਿੰਦੇ ਸੀ ਵੀ ਵਿੱਚ ਕੱਟ ਲੈਣੀ ਜਿਵੇਂ ਨਵੀਂ ਲੈਣੀ ਆ।
ਦੇਖੋ ਜੀ, ਮੋਸਟਲੀ ਕੀ ਕਰਦੇ, ਜਿਹੜੀ ਬਾਜ਼ਾਰਾਂ ਚੋਂ ਤਰਪਾਲ ਲੋਕੀ ਖਰੀਦਦੇ ਹੈਗੇ ਆ, ਉਹ ਸਾਲ ਦੇ ਵਿੱਚ ਨਾ ਧੁੱਪ ਵਿੱਚ ਪੈ ਪੈ ਕੇ ਉਹ ਬਿਲਕੁਲ ਹੀ ਬੋਡੀ ਹੋ ਜਾਂਦੀ ਹੈਗੀ ਹੈ, ਭੁਰਨ ਲੱਗ ਜਾਂਦੀ ਹੈਗੀ ਹੈ।
ਹਾਂਜੀ, ਠੀਕ ਹੈ। ਹੂੰ।
ਉਹ ਅਖੀਰਲੇ ਉਹਨਾਂ ਨੂੰ ਜਾਂ ਤਾਂ ਅੱਗ ਲਾਣੀ ਪੈਂਦੀ ਹੈਗੀ ਹੈ ਜਾਂ ਰੂੜੀ ਦੇ ਉੱਤੇ ਸੁੱਟਣੀ ਪੈਂਦੀ ਹੈਗੀ ਹੈ।
ਹੂੰ। ਹੂੰ।
ਇਹ ਤੁਸੀਂ ਸਾਡੀ ਤਰਪਾਲ ਲੈ ਕੇ ਜਾਓਗੇ, ਸਾਲ ਦੋ ਸਾਲ ਬਾਅਦ ਯੂਜ਼ ਕਰੋ, ਮਿੱਟੀ ਨਹੀਂ ਲੱਗੀ ਹੋਣੀ ਚਾਹੀਦੀ, ਸਾਫ਼ ਕਰਕੇ ਸਾਡੇ ਕੋਲ ਲਿਆਓ, ਵੀਹ ਤੋਂ ਪੱਚੀ ਪਰਸੈਂਟ ਅਸੀਂ ਕਾਟ ਕੱਟ ਕੇ ਤੁਹਾਨੂੰ ਨਵੀਂ ਤਰਪਾਲ ਦੇ ਦਾਂਗੇ ਜੀ।
ਹਾਂਜੀ। ਹੂੰ। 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 ਜਿਵੇਂ ਦਸ ਹਜ਼ਾਰ ਦੀ ਤਰਪਾਲ ਹੈ ਵੀ ਪੱਚੀ ਸੌ ਰੁਪਏ ਵਾਪਸ ਵੀ ਵਿੱਚ ਕੱਟ ਲਓਗੇ।
ਪੱਚੀ ਸੌ ਰੁਪਇਆ, ਹਾਂ ਪੱਚੀ ਸੌ ਰੁਪਇਆ ਵਿੱਚ ਕੱਢ ਲਾਂਗੇ, ਪਚੱਤਰ ਸੌ ਹੋਰ ਲਵਾਂਗੇ, ਤੁਹਾਨੂੰ ਨਵੀਂ ਦਸ ਹਜ਼ਾਰ ਦੀ ਤਰਪਾਲ ਦੇ ਦਾਂਗੇ ਅਸੀਂ ਜੀ।
ਹਾਂਜੀ, ਜਿਵੇਂ ਕਿ ਆਪਾਂ ਕਰ ਲਈ ਕਿਹੜੇ ਕਿਹੜੇ ਕੰਮਾਂ ਵਾਸਤੇ ਹੋਊ, ਜਿਵੇਂ ਟਰੱਕਾਂ ਵਾਲੇ ਹੋ ਗਏ ਵੀਰ।
ਇਹ ਟਰੱਕਾਂ ਵਾਸਤੇ ਹੋ ਗਈ ਜੀ, ਤੂੜੀ ਦਾ ਤੂੜੀ ਵਾਸਤੇ ਹੋ ਗਈ ਜੀ, ਮੱਕੀ ਦੇ ਅਚਾਰ ਵਾਸਤੇ ਹੋ ਗਈ ਜੀ, ਕੰਪੈਨਾਂ ਢੱਕਣ ਵਾਸਤੇ ਹੋ ਗਈ, ਸ਼ੈਲਰਾਂ ਵਾਸਤੇ, ਰਾਈਸ ਮਿਲ ਵਾਸਤੇ, ਇਹ ਹਰ ਚੀਜ਼ ਵਾਸਤੇ ਜਿੱਥੇ ਵੀ ਢੱਕਣ ਦਾ ਕੰਮ ਕੋਈ ਵੀ ਕਹਿ ਲਈਏ ਵੀ ਆਪਾਂ ਕਿਸੇ ਚੀਜ਼ ਨੂੰ ਢੱਕਣਾ, ਚਾਹੇ ਵੱਡੀਆਂ ਵੱਡੀਆਂ ਫੈਕਟਰੀਆਂ ਹੋਣ ਜਿੱਥੇ ਕੋਈ ਉਹਨਾਂ ਨੇ ਚੀਜ਼ ਢੱਕ ਕੇ ਰੱਖਣੀ ਹੁੰਦੀ ਹੈ, ਮਿੱਟੀ ਨਾ ਪਵੇ, ਹਰ ਥਾਂ ਤੇ ਇਹ ਯੂਜ਼ ਹੁੰਦੀ ਹੈ ਜੀ ਆਪਣੀ ਤਰਪਾਲ।
ਹਾਂਜੀ। ਹਾਂਜੀ। ਹੂੰ। ਹੂੰ। ਹਾਂਜੀ। ਹਾਂਜੀ। ਹੂੰ।
ਇਹ
ਇਹ ਬਈ ਜਿਵੇਂ ਆਪਾਂ ਗੱਲ ਕਰੀਏ ਕਿੰਨੇ ਮਾਈਕਰੋਨ ਦੇ ਵਿੱਚ ਬਣੀ ਹੋਈ ਹੈ ਜਿਹੜੀ ਇਹ?
ਇਹ ਜੀ ਤਿੰਨ ਸੌ ਮਾਈਕਰੋਨ ਦੇ ਵਿੱਚ ਬਣੀ ਹੋਈ ਹੈ। ਇਹ ਤੁਸੀਂ ਮਜ਼ਬੂਤੀ ਦੇਖੋ ਇਹਦੀ, ਵੀਹ ਕਿਲੋ ਦਾ ਬਟਾ ਤਾਂ ਹਲੇ ਛੋਟੀ ਜਿਹੀ ਲਾਰ ਹੈ, ਠੀਕ ਹੈ, ਛੋਟੀ ਜਿਹੀ ਲਾਰ ਨੇ ਵੀਹ ਕਿਲੋ ਦਾ ਬੱਟਾ ਚੱਕਿਆ।
ਹਾਂਜੀ। ਹਾਂਜੀ। ਹੂੰ।
ਲਓ ਤੁਸੀਂ ਚੱਕੋ, ਲਓ ਕਰੋ ਇਹਨੂੰ ਇੰਜ, ਲਾਓ ਡੰਬਲ ਲਾਓ ਤੁਸੀਂ।
ਹੂੰ। ਇਹ ਇਹ ਜਿਵੇਂ ਬਈ ਆਪਾਂ ਕਹਿ ਲਈਏ ਵੀ ਸਾਈਲੇਜ ਵਾਸਤੇ ਇਹ ਇੰਨੇ ਮਾਈਕਰੋਨ ਚ ਵਾਧੂ ਹੈ।
ਮੈਂ ਕਹਿੰਦਾ ਵਾਧੂ ਹੈ ਜੀ, ਸਾਇਲੇਜ ਵਾਸਤੇ ਤਾਂ ਇੰਨੀ ਵਧੀਆ ਤਰਪਾਲ ਹੈ, ਜਾਂਦੀ ਕਿਤੇ ਨਹੀਂ ਗੀ ਜੀ।
ਹੂੰ। ਇੱਕ ਜਿਵੇਂ ਆਪਣੇ ਕਿਸਾਨ ਕੀ ਕਰਦੇ ਆ, ਸਾਈਲੇਜ ਉੱਪਰ ਤਰਪਾਲ ਦੇ ਕੇ ਉੱਪਰ ਇੰਨੀ ਇੰਨੀ ਮਿੱਟੀ ਚਾੜਦੇ ਆ ਜਾਂ ਕੋਈ ਨਾ ਕੋਈ ਤੂੜੀ ਚਾੜਦੇ ਆ, ਵੀ ਉਹ ਚੀਜ਼ ਕਰਨ ਦੀ ਲੋੜ ਨਹੀਂ?
ਕੁਝ ਕਰਨ ਦੀ ਲੋੜ ਨਹੀਂ, ਬਸ ਤਰਪਾਲ ਪਾ ਦਿਓ ਜੀ, ਸਫੀਸ਼ੀਐਂਟ ਹੈ ਜੀ।
ਹੂੰ ਧੁੱਪ ਨਾ ਮੀਂਹ ਨਾ ਗੜੇ।
ਕਿਤੇ ਨਹੀਂ ਜਾਂਦੀ ਜੀ ਤਰਪਾਲ ਇਹ। ਮੈਂ ਕਹਿੰਦਾ ਧੁੱਪ, ਮੀਂਹ, ਨੇਰੀ ਕੁਛ ਆ ਜਾਵੇ, ਇਹ ਤਰਪਾਲ ਨੂੰ ਕੁਛ ਨਹੀਂ ਹੋਣਾ ਜੀ।
ਹੂੰ ਲੈਣੀ ਹੋਵੇ ਦੋ ਸੌ, ਤਿੰਨ ਸੌ, ਚਾਰ ਸੌ ਕਿਲੋਮੀਟਰ ਜੀ, ਆਰਡਰ ਉੱਥੇ ਹੀ ਭੇਜ ਦੋਗੇ?
ਜੀ ਹਾਂ, ਬਿਲਕੁਲ ਜੀ, ਅਸੀਂ ਆਰਡਰ ਉੱਥੇ ਭੇਜ ਦਾਂਗੇ। ਜਿਹੜਾ ਡਿਲੀਵਰੀ ਚਾਰਜ ਹੋਊਗਾ ਐਕਸਟਰਾ ਹੋਊਗਾ ਜੀ, ਜੋ ਸਾਨੂੰ ਘਰ ਬੈਠੇ ਉਹਦੇ ਕੋਲ ਤਰਪਾਲ ਪਹੁੰਚ ਜੂਗੀ ਜੀ।
ਹਾਂਜੀ, ਠੀਕ ਹੈ ਜੀ। ਕਈ ਵਾਰ ਕਿਸੇ ਕਿਸਾਨ ਵੀਰ ਨੇ ਇੱਥੇ ਹੀ ਆਉਣਾ ਹੋਵੇ ਜਾਂ ਕਿਸੇ ਫੈਕਟਰੀ ਵਾਲੇ ਵੀਰ ਨੇ ਇੱਥੇ ਆਉਣਾ ਹੋਵੇ, ਐਡਰੈਸ ਕੀ ਆ?
ਜੀ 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 ਬਿਲਕੁਲ ਇੱਥੇ ਆਵੇ ਜੀ। ਇੱਥੇ ਇੱਥੇ ਤੁਸੀਂ ਆ ਸਕਦੇ ਹੋ, R K agro poly industry, Jansuha, Chandigarh road, Rajpura ਜੀ।
ਹਾਂਜੀ। ਹੂੰ, ਬਾਕੀ ਵੱਡਾ ਉੱਥੇ ਬੈਨਰ ਲੱਗਿਆ ਤੁਹਾਨੂੰ ਦਿਖ ਜਾਊਗਾ।
ਹਾਂ ਬਿਲਕੁਲ, ਬੋਰਡ ਲੱਗਾ ਸਾਡਾ ਬਿਲਕੁਲ ਸੜਕ ਦੇ ਉੱਤੇ, ਵੈਨ ਵਧੀਆ ਤੁਹਾਨੂੰ ਦੂਰੋਂ ਦਿਖ ਜੂਗਾ ਜੀ।
ਹਾਂਜੀ, ਆਪਣੀ ਫਰਮ ਦਾ ਫਰਮ ਦਾ ਕੀ ਨਾਮ ਹੈ ਜੀ?
R K agro poly industry.